ਇਹ ਤੁਹਾਡੇ ਸਾਹਮਣੇ ਵੀਡੀਓ ਹੈ Ludhiana ਦੇ ਹੈਬੋਵਾਲ ਇਲਾਕੇ ਦੀ, ਜਿੱਥੇ ਇੱਕ ਪਰਿਵਾਰ ਦਾ ਗ੍ਰਹਿ ਕਲੇਸ਼ ਇਸ ਹੱਦ ਤੱਕ ਵੱਧ ਗਿਆ ਕਿ ਕੀ DAANGA ਸੋਟੇ ਗੰਡਾਸੇ ਸਭ ਚੱਲੇ। ਇੱਥੇ ਤੱਕ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਮੁਲਾਜ਼ਮ ਵੀ ਇਹਨਾਂ ਲੋਕਾਂ ਨੂੰ ਹਟਾਉਣ ਲਈ ਆਪਣੀ ਵਾਹ ਲਗਾ ਰਹੇ ਨੇ, ਪਰ ਕਿਸੇ ਦੀ ਖਾਸ ਚੱਲ ਨਹੀਂ ਰਹੀ। ਜਿੱਥੇ ਹੈਬੋਵਾਲ 'ਚ ਰਹਿਣ ਵਾਲੇ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਚੁੱਕੀ ਹੈ ਤੇ ਨੂੰਹ ਨਾਲ ਝਗੜਾ ਚੱਲ ਰਿਹਾ ਹੈ ਤੇ ਨੂੰਹ ਉਹਨਾਂ ਨੂੰ ਲਗਾਤਾਰ ਪੈਸਿਆਂ ਦੀ ਮੰਗ ਕਰ ਰਹੀ ਹੈ। ਤੇ ਜਦੋਂ ਅੱਜ ਫੈਸਲਾ ਹੋਣਾ ਸੀ ਤਾਂ ਉਹਨਾਂ ਦੀ ਨੂੰਹ ਕੁਝ ਮੁੰਡਿਆਂ ਨੂੰ ਨਾਲ ਲੈ ਆਈ, ਜਿਨ੍ਹਾਂ ਨੇ ਉਹਨਾਂ ਤੇ ਆ ਕੇ ਹਮਲਾ ਕਰ ਦਿੱਤਾ।
ਸਾਡੀ ਨੂੰਹ ਰਾਣੀ, ਮੇਰੇ ਬੇਟੇ ਦੀ ਡੈਥ ਹੋ ਗਈ ਵਿਸ਼ਾਲ ਬੱਗਾ ਦੀ, ਉਹਦੀ ਵਿਡੋ ਜਿਹੜੀ ਔਰਤ ਹੈ, ਇਹ ਸਾਨੂੰ ਸ਼ੁਰੂ ਤੋਂ ਤੰਗ ਕਰਦੀ ਆ ਰਹੀ ਹੈ, ਸ਼ੁਰੂ ਤੋਂ ਸਾਡੇ ਨਾਲ ਕਲੇਸ਼ ਕਰਦੀ ਹੈ। ਅੱਜ ਇਹਨਾਂ ਨੇ ਆਪਣਾ ਇੱਕ ਬੰਦਾ ਦਿੱਤਾ ਸੀਗਾ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਕਿਉਂਕਿ ਹਰ ਵੇਲੇ ਪੈਸੇ ਮੰਗਦੀ ਹੈ। 10 ਲੱਖ ਇਹਨੂੰ ਪਹਿਲਾਂ ਔਰ 14 ਲੱਖ ਪਹਿਲਾਂ, 24 ਲੱਖ ਰੁਪਈਆ ਨੂੰ ਮਿਲ ਚੁੱਕਾ ਹੈਗਾ। ਅੱਜ ਇਹਨਾਂ ਨੇ ਆਪਣਾ ਇੱਕ ਮੋਹਤਬਰ ਬੰਦਾ ਦਿੱਤਾ ਸੀ ਸਾਨੂੰ ਗੱਲ ਕਰਨ ਵਾਸਤੇ। ਅਸੀਂ ਉਹਦੇ ਨਾਲ ਗੱਲਬਾਤ ਕਰਕੇ ਫਾਈਨਲ ਕਰਕੇ ਉਹਦੇ ਨਾਲ ਘਰ ਆ ਗਿਆ ਸੀਗਾ। ਮੈਂ ਘਰ ਆ ਕੇ ਅਸੀਂ ਆਪਣਾ ਮਤਲਬ ਦਰਵਾਜ਼ਾ ਲਾ ਲਿਆ ਤੇ ਸਾਡੀ ਨੂੰਹ ਰਾਣੀ ਬਾਹਰੋਂ ਆਈ, ਬਾਹਰੋਂ ਆ ਕੇ ਗਾਲਾਂ ਕੱਢਦੀ ਉੱਪਰ ਚੜ੍ਹ ਗਈ, ਗਾਲਾਂ ਕੱਢਦੀ ਥੱਲੇ ਆਈ। ਇੱਕ ਮੁੰਡਾ ਜਿਹੜਾ ਸੁਨੀਲ ਕੁਮਾਰ ਹੈ, ਗੋਪਾਲ ਨਗਰ ਰਹਿੰਦਾ, ਉਹ ਮੁੰਡਾ ਪਤਾ ਨਹੀਂ ਕੌਣ ਹੈ, ਕੀ ਇਹਦਾ ਲੱਗਦਾ, ਉਹਨੇ ਸਾਡੇ CCTV ਭੰਨਤੇ ਤੇ ਨਾਲੇ ਉਹਨੇ ਕੱਢੀਆਂ ਸਾਨੂੰ ਗਾਲਾਂ ਤੇ ਨਾਲੇ ਮਾਰੀਆਂ ਸੱਟਾਂ ਸਾਡੇ।
ਸਾਰਿਆਂ ਦੇ ਨਾਮ ਦੱਸੋ, ਸਾਰੇ ਨਾਮ ਦੱਸੋ।
ਸੱਟਾਂ ਮਾਰਨ ਵਾਲਾ ਇੱਕ ਸੁਨੀਲ ਕੁਮਾਰ, ਇਹਦਾ ਭਰਾ ਜਿਹੜਾ ਰੋਮੀ ਔਰ ਸੰਦੀਪ ਸ਼ਰਮਾ ਔਰ ਸੁਨੀਲ, ਇਹ ਪਤਾ ਨਹੀਂ ਕਿੱਥੇ ਦੇ ਰਹਿਣ ਵਾਲੇ, ਬਾਹਰਲੇ ਆ, ਬਾਹਰੋਂ ਆ ਕੇ ਸਾਡੇ ਨਾਲ।
ਅਗਿਆਤ ਵਿਅਕਤੀ, 10-12 ਜਣੇ ਅਗਿਆਤ ਵਿਅਕਤੀ,
ਔਰ ਇਹਦਾ ਭਰਾ ਜਿਹੜਾ ਉਹ ਚੰਡੀਗੜ੍ਹ ਤੋਂ ਆਇਆ। ਇਹਨਾਂ ਨੇ ਸਾਰਿਆਂ ਨੇ ਸਾਡੇ ਤੇ ਜਿਹੜਾ ਫੌਜਦਾਰੀ ਕੀਤੀ ਹੈ। ਪਹਿਲਾਂ ਮੇਰੀ ਮਿਸਿਸ ਨੂੰ ਚੱਕ ਕੇ ਪਰੇ ਮਾਰਿਆ, ਉਹਨੂੰ ਮੈਂ ਛੁਡਾਉਣ ਲੱਗਾ ਸੀ ਤਾਂ ਮੈਂ ਛੁਡਾਉਣ ਲੱਗਾ ਤਾਂ ਮੇਰੇ ਸੱਟਾਂ ਮਾਰੀਆਂ ਸਾਰਿਆਂ ਨੇ ਰਲ ਕੇ।
12-13।
ਉੱਥੇ ਦੂਜੇ ਪਾਸੇ ਪਰਿਵਾਰ ਦੀ ਨੂੰਹ ਦਾ ਕਹਿਣਾ ਹੈ ਕਿ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਅੱਜ ਜਦੋਂ ਫੈਸਲਾ ਹੋਣ ਦੀ ਗੱਲ ਆਈ ਤਾਂ ਦੋਵੇਂ ਧਿਰਾਂ ਵਿਚਾਲੇ ਝਗੜਾ ਹੋ ਗਿਆ। ਨੂੰਹ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਸਹੁਰੇ ਵੱਲੋਂ ਉਸ ਦੇ ਬੱਚਿਆਂ ਤੇ ਹਮਲਾ ਕਰਵਾਇਆ ਗਿਆ।
ਮੇਰੇ ਘਰ ਵਾਲੇ ਨੂੰ ਮਰੇ ਨੂੰ ਭਾਜੀ 5 ਸਾਲ ਹੋ ਗਏ। ਦੋ ਬੱਚੇ ਨੇ ਮੇਰੇ। ਆ ਮਨਨ ਇੱਧਰ ਆ, ਮੇਰਾ ਬਾਬੂ ਆ ਖੋਲ, ਦਿਖਾ ਜਰਾ। ਆ ਦੇਖੋ, ਆ ਮੇਰੇ ਬੱਚੇ ਦੇ ਵੀ ਮਾਰੀਆਂ ਆ। ਮੇਰਾ ਤਾਂ ਤੁਸੀਂ ਹਾਲ ਦੇਖ ਹੀ ਰਹੇ ਹੋ। ਮੇਰੇ ਭੈਣ ਭਰਾ ਆਇਆਂ ਨੂੰ 4 ਦਿਨ ਹੋ ਗਏ, 4 ਦਿਨ। ਇਹਨਾਂ ਨੇ ਉਹ ਫੈਸਲੇ ਨੂੰ ਕਹਿੰਦੇ ਸੀ ਵੀ ਜੋ ਕੁੜੀ ਦਾ ਬਣਦਾ ਦੇ ਦਿਓ, ਵੀ ਅਸੀਂ ਆਪਣੇ ਨਾਲ ਲੈ ਕੇ ਜਾਣੀ। 4 ਦਿਨ ਹੋ ਗਏ ਭਾਜੀ, ਇਹਨਾਂ ਨੇ ਸ਼ਕਲ ਤੱਕ ਨਹੀਂ ਦਿਖਾਈ, ਸ਼ਕਲ ਤੱਕ ਨਹੀਂ ਦਿਖਾਈ। ਜਦ ਉਹਨਾਂ ਨੇ ਪੁੱਛਿਆ ਤਾਂ ਇਹ ਹੱਥਾ ਪਾਈ ਤੇ ਆ ਗਏ। ਫਿਰ ਨਾਲੇ ਗੁੰਡੇ ਬੁਲਾ ਕੇ, ਆ ਦੇਖੋ, ਮੇਰੇ ਬੱਚੇ ਦੇ ਵੀ ਨਾਲੇ ਮੇਰੇ ਵਿੱਚ ਵੀ, ਮੈਨੂੰ ਵੀ ਵਿੱਚ ਹੀ ਕੁੱਟਿਆ ਇਹਨਾਂ ਨੇ।
ਉੱਥੇ ਇਸ ਮਾਮਲੇ ਤੇ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਪੱਖਾਂ ਦੇ ਬਿਆਨਾਂ ਦੇ ਆਧਾਰ ਤੇ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾਵੇਗੀ ਅਤੇ ਜਿਸ ਦੀ ਵੀ ਗਲਤੀ ਹੋਵੇਗੀ ਉਸ ਨੂੰ ਉਸ ਦੇ ਮੁਤਾਬਕ ਬਣਦੀ ਸਜ਼ਾ ਮਿਲੇਗੀ।
ਇਹਦੇ 'ਚ ਇਹ ਹੈ ਵੀ ਪਹਿਲਾਂ ਲੇਡੀ ਦਾ ਮੈਟਰੀਮੋਨੀਅਲ dispute ਸੀ ਇਹਦੇ ਇਨ-ਲਾਜ਼ ਦੇ ਨਾਲ। ਉਹਦੇ 'ਚ ਇਹਨਾਂ ਦੀ ਆਪਸ ਦੇ ਵਿੱਚ ਕੋਈ ਕੰਪਰੋਮਾਈਜ਼ ਦੀ ਗੱਲ ਗੁੱਲ ਜਿਹੀ ਚੱਲਦੀ ਸੀਗੀ। ਅੱਜ ਇਹ ਦੁਬਾਰਾ ਫਿਰ ਇਕੱਠੇ ਹੋਏ ਸੀ ਕਿ ਉੱਥੇ ਇਹਨਾਂ ਲੜਾਈ ਲੜੂਈ ਹੋ ਗਈ। ਹੁਣ ਅਸੀਂ ਦੋਵੇਂ ਪਾਰਟੀਆਂ ਕਾਲ ਕੀਤੀਆਂ ਹੋਈਆਂ, ਇਹਨਾਂ ਦੀਆਂ MLR ਸਾਡੇ ਕੋਲ ਆ ਰਹੀਆਂ। ਜੋ ਜੋ ਇਹਨਾਂ ਦੀਆਂ ਸਟੇਟਮੈਂਟਾਂ ਹੋਣਗੀਆਂ, ਉਹ MLR ਦੇ ਬੇਸ ਉੱਤੇ ਜੋ ਕਾਰਵਾਈ ਬਣਦੀ ਹੋਊਗੀ, ਉਹ ਅਸੀਂ ਕਰ ਦਿਆਂਗੇ।
ਸੋ ਹੁਣ ਇਸ ਪੂਰੇ ਮਾਮਲੇ 'ਚ ਕੌਣ ਸੱਚਾ ਹੈ ਤੇ ਕੌਣ ਝੂਠਾ ਤੇ ਕਿਸ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਤੇ ਇਸ ਪਰਿਵਾਰ ਦੀ ਲੜਾਈ ਦੀ ਇਹ ਵੀਡੀਓ ਵੀ social media ਤੇ ਕਾਫੀ ਵਾਇਰਲ ਹੋ ਰਹੀ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।